ਮੇਰੀ ਗੱਲ ਸੁਣ ਕੁੜੇ, ਜੇ ਤੈਂ ਪਾਣੀ ਧਾਣੀ ਪੀ ਲਿਆ ਹੋਵੇ, ਤੂੰ ਮਾੜਾ ਮੋਟਾ ਮੇਰੇ ਨਾਲ ਕੰਮ ਕਰਾਵੇਂਗੀ ਹੁਣ?
ਕੰਮ ਚਾਚੀ? ਕੋਈ ਨਾ, ਕਰਵਾ ਦੂੰਗੀ, ਥੋੜਾ ਟਾਈਮ ਰੁਕ ਕੇ ਕਰ ਲਈਏ।
ਰੁੱਕ ਕੇ ਕਰ ਲਈ, ਕਿਉਂ, ਕੀ ਹੋ ਗਿਆ?
ਚਾਚੀ, ਆਹ ਸਫ਼ਰ ਜੇ ਕਰਕੇ ਨਾ ਮੇਰਾ ਸਿਰ ਜਿਹਾ ਦੁਖਣ ਲੱਗ ਗਿਆ।
ਸਫ਼ਰ ਕਰਕੇ? ਸਫ਼ਰ ਨੂੰ ਕੀ ਕੁੜੇ, ਤੂੰ ਬੱਸਾਂ 'ਚ ਧੱਕੇ ਖਾ ਕੇ ਆਈ ਆਂਗੀ? ਆ ਗਈ, ਆਈ ਤਾਂ ਤੂੰ ਗੱਡੀ 'ਚ ਬੈਠ ਕੇ ਆਈ।
ਚਾਹੇ ਗੱਡੀ 'ਚ ਆਈ ਆ, ਫਿਰ ਵੀ ਪਤਾ ਨਹੀਂ ਕੀ ਹੋ ਗਿਆ, ਸਿਰ ਜਿਹਾ ਬਾਹਲਾ ਦੁਖੀ ਜਾਂਦਾ, ਘਬਰਾਹਟ ਜੀ ਹੋਈ ਜਾਂਦੀ ਆ।
ਐਂ ਕਰ, ਗੋਲੀ ਲੈ ਲੈ। ਗੋਲੀ ਲੈ ਕੇ ਨਾ ਉਹ ਨਾ ਪੁੱਛਣਾ ਕੁਛ ਨਾਲ ਤਾਂ ਕੱਲ ਦੇ ਕੱਪੜੇ ਧੋਤੇ ਪਏ ਨੇ ਤੇ ਅੱਜ ਨਾਲ ਜਿਹੜੇ ਧੋ ਕੇ ਗਈ ਤੇ ਸੁਨੇਹਾ ਅੱਜ ਤਾਂ ਤਾਰ ਭਰੀ ਪਈ ਹੈਗੀ।
ਕੋਈ ਨਾ, ਉਤਾਰ ਲੈਨੇ ਕੱਪੜੇ, ਮੈਂ ਅੰਦਰ ਲੈਨੇ, ਤੈਅ ਕਰਕੇ ਰੱਖ ਦਾਂਗੇ ਆਪਾਂ।
ਤੈਹਾਂ ਕਰਕੇ ਰੱਖ ਦੀ। ਮੇਰੀ ਗੱਲ ਸੁਣ, ਮਨਿੰਦਰ ਤਾਂ ਉੱਥੇ ਗਈ ਆਪਦੀ ਮਾਂ ਦਾ ਪਤਾ ਲੈਣ ਮਾੜਾ ਜਿਹਾ।
ਮੈਂ ਹੀ ਪੁੱਛਦੀ ਸੀ ਵੀ ਕਿੱਧਰ ਗਏ ਵੀਰਾ ਤੇ ਭਾਬੀ?
ਉਹ ਤਾਂ ਮੇਰੀ ਗੱਲ ਸੁਣ ਭਾਈ, ਉਹਦੀ ਮੰਮੀ ਦਾ ਫੋਨ ਆਈ ਜਾਂਦਾ ਸੀਗਾ, ਕੱਲ ਵੀ ਆਇਆ, ਪਰਸੋਂ ਵੀ ਆਇਆ, ਬਸ ਉਹ ਤਾਂ ਕਹੇ ਤੇ ਕੰਮ ਕਰਕੇ ਜਾਇਆ ਨਹੀਂ ਜਾਂਦਾ ਸੀ। ਤੇ ਅੱਜ ਵੀ ਉਹੀ ਗੱਲ, ਨਾਲੇ ਮੈਂ ਬਿਮਾਰ ਹੋ ਰਹੀ ਸੀ, ਨਾਲੇ ਮਨਿੰਦਰ ਵੀ ਉਹੀ ਭਲੇ ਕੁਛ ਨਹੀਂ ਸੀ ਹੈਗੀ ਆਪਣੀ ਮਾਂ ਕਰਕੇ, ਜਾਣ ਨੂੰ ਉਹ ਤਾਂ ਜੀ ਨਹੀਂ ਸੀ ਕਰਦਾ ਹੈਗਾ, ਇਹ ਤੇ ਇੱਕ ਲਾਡੀ ਨਹੀਂ ਹਟਿਆ ਹੈਗਾ, ਤਾਂ ਕਰਕੇ ਮਜਬੂਰੀ ਚ ਆਉਣਾ ਪਿਆ ਸਾਨੂੰ ਉੱਥੇ ਅੱਜ।
ਅੱਛਾ, ਫਿਰ ਮੈਨੂੰ ਦੱਸ ਦਿੰਦੇ ਫੋਨ ਕਰਕੇ ਵੀ ਉੱਧਰ ਜਾਣਾ, ਫਿਰ ਮੈਂ ਕਹਿ ਦਿੰਦੀ ਮੰਮੀ ਨੂੰ ਵੀ ਅੱਜ ਨਹੀਂ ਆਇਆ ਜਾਂਦਾ ਉਹਨਾਂ ਤੋਂ।
ਲੈ, ਕਹਿ ਦਿੰਦੀ, ਲਾਡੀ ਨੂੰ ਫੋਨ ਕਰਕੇ ਤਾਂ ਤੂੰ ਹੀ ਕਹੀ ਜਾਂਦੀ ਹੋਵੇਂਗੀ ਵੀ ਛੇਤੀ ਆ ਜਾ, ਛੇਤੀ ਲੈ ਜਾਓ ਮੈਨੂੰ।
ਉਹ ਚਾਚੀ, ਫੋਨ ਤਾਂ ਮੈਂ ਕੀਤਾ ਸੀ, ਉਹ ਨਾ ਮੰਮੀ ਬਾਹਲਾ ਕਹਿਣ ਲੱਗ ਗਈ ਸੀ ਜੱਸ ਨੂੰ, ਫਿਰ ਜੱਸ ਨੇ ਮੇਰੇ ਕੋਲ ਆ ਕੇ ਗੱਲ ਕੀਤੀ, ਤਾਂ ਫੋਨ ਕੀਤਾ ਸੀ ਮੈਂ ਵੀਰੇ ਨੂੰ। ਫਿਰ ਉਹ ਕਹਿੰਦੀ ਵੀ ਆਂਢ ਗੁਆਂਢ ਕੀ ਕਹਿਣਗੇ ਵੀ ਇਹਦੇ ਪੇਕੇ ਆ ਕੇ ਵੀ ਨਹੀਂ ਖੜੇ।
ਨਾ। ਨਾ, ਐਡੀ ਛੇਤੀ ਉਹਦੇ ਗਾਸ ਗੁਆਂਢ ਵੀ ਕਹਿਣ ਲੱਗ ਗਏ ਤੇਰੀ ਸੱਸ ਨੂੰ। ਉਹ ਵੀ ਕਮਾਲ ਕਰਦੇ ਆ ਕੁੜੇ, ਅੱਜ ਗਈ ਨੂੰ ਤੈਨੂੰ ਕਿੰਨੇ ਕੁ ਦਿਨ ਹੋਏ ਤੇ ਫੇਰ ਹੀ ਪਵਾ ਕੇ ਲੈ ਕੇ ਜਾਣੀ ਸੀ, ਬਾਅਦ ਚ ਉਹੀ ਗੱਲ ਫਿਰ ਲੈ ਆਉਂਦੇ ਅਸੀਂ, ਲੈ ਜਾਂਦੇ ਭਾਈ ਚੱਲ ਮਿਲਣੀ ਕਰਕੇ।
ਚਾਚੀ, ਤੁਸੀਂ ਤਾਂ ਆ ਜਾਂਦੇ ਕਦੋਂ ਮਰਜ਼ੀ, ਇਹ ਗੱਲ ਨਹੀਂ ਹੈਗੀ। ਗੱਲ ਇਹ ਸੀ ਫਿਰ ਮੈਂ ਡਿਊਟੀ ਤੇ ਜਾਣਾ ਸੀਗਾ, ਕਿਉਂਕਿ ਹਸਪੀਟਲ 'ਚ ਵੀ ਫੋਨ ਆਈ ਜਾਂਦੇ ਸੀ ਮੈਨੂੰ।
ਅਸੀਂ ਡਿਊਟੀ ਨੂੰ ਤੈਨੂੰ ਰੋਕਿਆ ਭਾਈ?
ਫਿਰ ਉਹਨਾਂ ਨੇ ਤਾਂ ਹੀ ਕਿਹਾ ਸੀ।
ਤੇ ਛੁੱਟੀਆਂ ਲੈਤੀਆਂ ਹੋਈਆਂ ਤੀਆਂ ਨਾ, ਤੇ ਛੁੱਟੀਆਂ ਪੂਰੀਆਂ ਹੋ ਜਾਂਦੀਆਂ, ਤੂੰ ਆਪਣੀ ਡਿਊਟੀ ਤੇ ਵਗ ਜਾਂਦੀ। ਹੁਣ ਅਸੀਂ ਤੈਨੂੰ ਉੱਥੇ ਜਾ ਕੇ ਤੋਰ ਕੇ ਆਉਣਾ ਸੀਗਾ ਵੀ ਤੂੰ ਡਿਊਟੀ ਤੇ ਜਾ ਭਾਈ।
ਤੁਸੀਂ ਤਾਂ ਨਹੀਂ ਜਾਣਾ ਸੀਗਾ, ਉਹ ਬਸ ਮੰਮੀ ਨੂੰ ਐਂ ਹੋ ਗਿਆ ਵੀ ਪਹਿਲਾਂ ਵੀ ਮਿਲਣੀ ਕਰਕੇ ਵਗ ਜਾਣਾ, ਵੀ ਫੇਰ ਵਗ ਜਾ ਕਰੂਗੀ ਡਿਊਟੀ ਤੇ।
ਚੱਲ ਕੋਈ ਨਾ, ਹੁਣ ਤਾਂ ਮਿਲਣੀ ਕਰੀ ਆਏ, ਲੈ ਆਏ ਤੈਨੂੰ, ਤੇ ਹੁਣ ਮੇਰੇ ਨਾਲ ਮੇਰੇ ਕੰਮ ਕਰਾ ਦੇ ਬਸ ਸਾਰੇ।
ਹਾਂ, ਕਰਵਾ ਦਾਂਗੀ ਚਾਚੀ।
ਠੀਕ ਹੈ ਨਾ? ਤੇ ਉਹੀ ਗੱਲ, ਮਨਿੰਦਰ ਕਿਤੇ ਆ ਕੇ ਵਿਚਾਰੀ ਉਹ ਤੜਫੀ ਜਾਊ, ਉਧਰੋਂ ਔਖੀ ਹੋਈ ਆਊਗੀ, ਆ ਕੇ ਫੇਰ ਉਹ ਮੂਹਰੇ ਇੰਨੇ ਕੰਮ ਪਏ ਹੋਣਗੇ, ਫਿਰ ਉਦੋਂ ਜ਼ਿਆਦਾ ਉਹ ਕਰੂਗੀ ਗੁੱਸਾ, ਨਾਲ ਮੈਨੂੰ ਕਹੂਗੀ ਵੀ ਮਾਂ ਤੂੰ ਕਰ ਨਾ ਸਕੀ, ਮੈਂ ਆਪ ਢਿੱਲੀ ਹੋਈ ਪਈ ਆ।
ਕੋਈ ਨਾ, ਮੈਂ ਕਰ ਲੈਂਦੀ, ਤੁਸੀਂ ਵੀ ਰੈਸਟ ਕਰ ਲਓ।
ਚੰਗਾ।
ਕੀ ਹੋ ਗਿਆ ਇਹਨਾਂ ਨੂੰ, ਐਂ ਕਾਹਤੋਂ ਕਰੀ ਜਾਂਦੇ ਆ? ਵੇਖ ਲੈ, ਚਾਚੀ ਜਮਾਂ ਨਹੀਂ ਖੁਸ਼ ਹੋਈ ਮੇਰੇ ਇੱਥੇ ਆਉਣ ਤੇ, ਬਸ ਇਕੱਲਾ ਵੀਰਾ ਹੀ ਖੁਸ਼ ਹੋਇਆ ਫਿਰਦਾ ਹੈ। ਹੁਣ ਤਾਂ ਚਾਚੀ ਨੂੰ ਸੋਚਣਾ ਚਾਹੀਦਾ, ਹੁਣ ਤਾਂ ਮੈਂ ਆਪਦੇ ਘਰੇ ਵਗ ਗਈ, ਹੁਣ ਤਾਂ ਨਹੀਂ ਮੈਂ ਇਹਨਾਂ ਕੋਲ ਹੈਗੀ। ਮੈਨੂੰ ਤਾਂ ਐਂ ਸੀ ਚੱਲ ਵਿਆਹ ਤੋਂ ਬਾਅਦ ਇਹ ਬਦਲ ਜਾਣਗੇ, ਪਰ ਚਾਚੀ ਤਾਂ ਜਮਾਂ ਹੀ ਨਹੀਂ ਬਦਲੀ, ਉਵੇਂ ਦਾ ਤੇ ਉਵੇਂ ਸੁਭਾਅ ਹੈਗਾ। ਕੰਮ ਕਰਾਂ।
ਪਾਣੀ ਨਹੀਂ ਆਉਂਦਾ, ਵਾਸਤਾ ਨਹੀਂ, ਪਤਾ ਹੀ ਨਹੀਂ ਕੀ ਉੱਤੋਂ ਬਾਲ ਜਿਹਾ ਨਹੀਂ ਖੋਲਿਆ। ਨਾਲੇ ਮੈਂ ਕਿਹਾ ਸੀ, ਮੈਂ ਕਿਹਾ ਟੂਟੀ ਜੀ ਠੀਕ ਕਰਾ ਲੈ।
ਆ ਖੜੀ ਐ।
ਕੀ ਹੋ ਗਿਆ?
ਤੂੰ ਕੀ ਕਰੀ ਜਾਨੀ ਐ? ਮੈਂ ਆਪੇ ਧੋ ਲੂੰ ਜਿਹੜੇ ਚਾਰ ਕੱਪੜੇ ਨਹੀਂ, ਕੰਮ ਵਾਲੀ ਆਊਗੀ।
ਨਹੀਂ, ਇਹ ਤਾਂ ਦੋ ਕੁ ਸੀ, ਮੈਂ ਕਿਹਾ ਕੱਢ ਦਾਂਦੀ ਤੇ ਆ ਟੂਟੀ 'ਚ ਪਾਣੀ ਜੇ ਨਹੀਂ ਆਇਆ।
ਪਾਣੀ ਕਿਤੇ ਮੁੱਕ ਨਾ ਗਿਆ ਹੋਵੇ ਟੈਂਕੀ 'ਚ।
ਪਤਾ ਨਹੀਂ, ਉਹਦਾ ਬਾਲ ਜਿਹਾ ਦੇਖ ਲਈ ਭਾਈ, ਤੂੰ ਹੀ ਦੇਖ ਲਈ ਫਿਰ, ਮੈਂ ਤਾਂ ਇਹੋ ਜਿਹੇ ਪੰਗੇ ਲੈਂਦੀ ਨਹੀਂ। ਕੀ ਹੋ ਗਿਆ, ਬੋਲਦੀ ਜਾਂਦੀ ਸੀ?
ਨਹੀਂ, ਮੈਂ ਤਾਂ ਐਂ ਗੱਲ ਕਰਦੀ ਸੀ ਤੇਰੇ ਕੋਲੇ। ਮੈਂ ਆਖਾਂ ਹਾਂ, ਇਹਨਾਂ ਦੇ ਆਪਣੇ ਗਵਾਂਢੀਆਂ ਦੀ ਬਹੂ ਨੀ, ਉਹ ਜਿਹੜਾ ਤੀਜਾ ਘਰ ਹੈ।
ਹਾਂ ਹਾਂ।
ਮੈਂ ਕਿਹਾ ਐਂ ਲਵ ਮੈਰਿਜਾਂ ਦੇ ਨਤੀਜੇ ਨਿਕਲਦੇ ਆ। ਉਹ ਮੁੰਡੇ ਨੇ ਲਵ ਮੈਰਿਜ ਹੀ ਕਰਾਈ ਸੀ ਤੇ ਹੁਣ ਗਲੀ 'ਚ ਜਲੂਸ ਨਿਕਲੀ ਜਾਂਦਾ ਨਾ, ਲਵ ਮੈਰਿਜ ਗਲੀ 'ਚ ਖਿਲਰੀ ਜਾਂਦੀ।
ਹੁਣ ਉਹਨਾਂ ਨੇ ਕੀ ਕਰਤਾ?
ਲੜਾ ਲੜਾਈ, ਉਹਦੇ ਜੁੰਡੇ ਉਹਦੇ ਹੱਥ 'ਚ, ਉਹਦੇ ਜੁੰਡੇ ਉਹਦੇ ਹੱਥ 'ਚ, ਦੋਨੇ ਕੁੱਟ ਕਟੀਰਾ। ਦੋ ਮੁੰਡਾ ਧਰ ਦਿੰਦਾ ਬਹੂ ਦੇ, ਦੋ ਬਹੂ ਧਰ ਦਿੰਦੀ ਆ ਮੁੰਡੇ ਦੇ। ਨੀ ਭੈਣੇ, ਇੰਨਾ ਜਲੂਸ ਕੱਢੀ ਨੇ, ਮੇਰਾ ਤਾਂ ਐਡਾ ਮਨ ਖਰਾਬ ਹੋਇਆ ਦੇਖ ਕੇ। ਮੈਂ ਕਿਹਾ ਆਹ ਦੇਖ ਲਾ, ਆਹ ਪਈ ਐ ਲਵ ਮੈਰਿਜ ਖਿਲਰੀ, ਕਰ ਲੋ ਇਕੱਠੀ ਇਹਨੂੰ।
ਸੁਣ ਲਾ, ਆਖੇ ਤੂੰ ਕੌਣ ਮੈਂ ਖਾਮਖਾ। ਤੇਰਾ ਦਿਮਾਗ ਊਂ ਹੀ ਖਰਾਬ ਹੋਈ ਜਾਂਦਾ। ਤੈਂ ਕੀ ਲੈਣਾ ਕਿਸੇ ਤੋਂ?
ਨਹੀਂ ਨਹੀਂ ਭੈਣੇ, ਆਹੀ ਕਲਪਨਾ ਜਿਹੜੀ ਮੁੰਡੇ ਆਪਦੀਆਂ ਮਰਜ਼ੀਆਂ ਕਰਦੇ ਆ।
ਮੇਰੀ ਗੱਲ ਸੁਣ, ਹਰਪ੍ਰੀਤ ਚ ਤੇ ਉਹਨਾਂ ਚ ਕਿੰਨਾ ਫਰਕ ਹੈ? ਤੈਨੂੰ ਲੱਗਦਾ ਵੀ ਹਰਪ੍ਰੀਤ ਐਂ ਕਰੂਗੀ?
ਨਹੀਂ, ਮੈਂ ਐ ਨਹੀਂ ਕਹਿੰਦੀ ਵੀ ਹਰਪ੍ਰੀਤ ਐ ਕਰੂਗੀ, ਪਰ ਇਹ ਵੀ ਇੱਕ ਦਿਨ ਤਾਂ ਆਈ ਸੀ ਵੀ ਬਾਹਲੀ ਚੰਗੀ ਆ, ਬਾਹਲੀ ਚੰਗੀ ਆ, ਤੇ ਇਹਨੇ ਤਾਂ ਛੇਤੀ ਰੰਗ ਦਿਖਾਤੇ।
ਤੂੰ ਕੁਛ ਨਹੀਂ ਹੁੰਦਾ, ਕਿਸੇ ਦੀ ਫਿਕਰ ਨਹੀਂ ਕਰੀਦਾ ਹੁੰਦਾ। ਕੋਈ ਆਪਦੇ ਘਰੇ ਕੁਛ ਮਰਜ਼ੀ ਕਰੇ, ਆਪਾਂ ਆਪਦੇ ਘਰ ਬੰਨੀ ਵੇਖੀਏ।
ਮੈਂ ਤਾਂ ਵਿਆਹ 'ਚ ਰੁੱਝੀ ਰਹੀ, ਆਪਾਂ ਤਾਂ ਨਾ ਕਦੇ ਬਾਹਰ ਨਿਕਲੀ ਸੀ, ਹੁਣ ਵਿਆਹ ਦਾ ਕਰਕੇ ਬਸ ਤੁਰੇ ਫਿਰੇ ਆ ਜਾਂ ਮਾੜੇ ਮੋਟੇ ਕੰਮਾਂ ਧੰਦਿਆਂ 'ਚ, ਆਪਾਂ ਨੂੰ ਤਾਂ ਕਿਸੇ ਗੱਲ ਦਾ ਪਤਾ ਨਹੀਂ ਲੱਗਦਾ। ਤੇ ਉਹ ਆਪ ਆਈ ਤੇ ਮੈਂ ਆਖਿਆ ਅੜੀਏ ਇੰਨਾ ਕੁਛ ਕਰੀ ਜਾਂਦੇ। ਉਹ ਕਹਿੰਦੀ ਮੈਨੂੰ ਤਾਂ ਇਹਨੇ ਡੂਢ ਮਹੀਨਾ ਹੋ ਗਿਆ ਘਰੋਂ ਕੱਢੀ ਨੂੰ, ਮੈਂ ਤਾਂ ਕਹਿੰਦੀ ਖੇਤ ਵਾਲਿਆਂ ਦੇ ਘਰੇ ਬੈਠੀ।
ਹਾਏ।
ਹਾਂ ਲੈ ਦੇਖ, ਮੈਂ ਆਖਿਆ ਇੱਕ ਜਵਾਕ ਸੀ ਉਹਦੇ ਤਾਂ ਆਪ ਵਿਚਾਰੀ
ਗੱਲ ਸੁਣ ਭਾਈ, ਇਹ ਤਾਂ ਮੁੰਡੇ ਦੀ ਕਮੀ ਹੈ, ਠੀਕ ਹੈ? ਜੇ ਉਹਦਾ ਪੁੱਤ ਸੋਚੇ ਵੀ ਭਾਈ ਮੈਂ ਮੇਰੀ ਮਾਂ ਨੂੰ ਕਿਉਂ ਕੱਢਾਂ ਬਾਹਰ।
ਫਿਰ ਹਾਂ, ਇਹੀ ਤਾਂ ਗੱਲ ਹੈ, ਜਦੋਂ ਮੁੰਡੇ ਬਹੂਆਂ ਮਗਰ ਲੱਗ ਜਾਂਦੇ, ਫਿਰ ਮਾਂ ਪਿਓ ਨੂੰ ਕੌਣ ਸਿਆਣਦਾ?
ਚੱਲ ਸਿਆਣੀ ਜਾਣ ਦੇ। ਨਾਲੇ ਗੱਲ ਸੁਣ, ਜਿਹੜੀ ਉਹ ਤੇ ਬੰਤ ਕਹਿ ਕੇ ਗਈ ਸੀ, ਤੂੰ ਨਾ ਬਾਹਲਾ ਫਿਕਰ ਜਾ ਕਰ। ਫਿਰ ਕੀ ਹੈ, ਪਿੰਡ ਦਾ ਤਾਂ ਸੌ ਜਾਣਦਾ ਹੁੰਦਾ।
ਨਹੀਂ ਭੈਣੇ, ਜਾਣਦਾ ਤਾਂ ਹੁੰਦਾ, ਪਰ ਮੈਨੂੰ ਜਿਹੜੀ ਗੱਲ ਦਾ ਝੋਰਾ ਉਸੇ ਦਾ, ਵੀ ਆਪਾਂ ਤਾਂ ਐ ਕਹੇ ਸੀ ਆਪਾਂ ਪਰਦਾ ਇਹ ਘਰੇ ਰੱਖਾਂਗੇ, ਇਹ ਤਾਂ ਬੰਤ ਤਾਂ ਇਹੋ ਜੀ ਬੁੜੀ ਐ, ਕਾਂ ਬੱਤੀ ਲੈ ਕੇ ਸਾਰੇ ਆਂਢ ਗੁਆਂਢ ਫਿਰ ਜੂ।
ਨਹੀਂ, ਕੋਈ ਗੱਲ ਨਹੀਂ, ਇਹੋ ਜੀ ਗੱਲ ਉਹਨਾਂ ਨੇ ਕਿਹੜਾ ਢੋਲ ਵਜਾ ਰੱਖੇ ਆ ਉੱਥੇ? ਹਾਂ।
ਆਪਣੇ ਪਿੰਡ 'ਚ ਤਾਂ ਪਤਾ ਹੀ ਹੁੰਦਾ ਹੁਣ ਵੀ ਆ ਇਹਨਾਂ ਦੀ ਕੁੜੀ ਦਾ ਤਲਾਕ ਹੋਇਆ, ਇਹਨਾਂ ਦੇ ਮੁੰਡੇ ਦਾ ਹੋਇਆ। ਇਹੋ ਜਿਹੀਆਂ ਗੱਲਾਂ ਦੇ ਕਿੱਥੇ ਪੜਦੇ ਰਹਿੰਦੇ ਆ ਨਾਲੇ।
ਹੋਈ ਜਾਣ ਦੇ ਜੇ ਹੁੰਦਾ ਤਾਂ, ਤੂੰ ਨਾ ਕਿਸੇ ਕੋਲੇ ਗੱਲ ਖੋਲੀਂ, ਮਾਰੀ ਜਾਣ ਦੇ ਭਕਾਈ ਜਿਹੜਾ ਕੋਈ ਮਾਰਦਾ ਹੈ।
ਨਹੀਂ, ਮੈਂ ਨਹੀਂ ਗੱਲ ਖੋਲਦੀ, ਮੈਨੂੰ ਤਾਂ ਇਹਦਾ ਹੈ। ਇੱਕ ਫਿਰ ਉਹੀ ਗੱਲ, ਰਿਸ਼ਤੇਦਾਰੀ ਵੀ ਇਹੋ ਜਿਹੀ ਬੁੜੀ ਦੀ ਆ ਗਈ ਜਿਹੜੀ ਘਰ ਘਰ ਚੁਗਲੀਆਂ ਕਰਦੀ ਹੈ।
ਚੱਲ ਕੋਈ ਨਾ, ਜਦੋਂ ਕੋਈ ਗੱਲ ਕਰੂਗੀ ਆਪਾਂ ਦੇਖ ਲਾਂਗੇ, ਗੱਲ ਕਰ ਲਾਂਗੇ। ਪਹਿਲੀ ਨਾ ਤੂੰ ਐਵੇਂ ਫਿਕਰ ਕਰੀ ਜਾ ਵੀ ਉਹ ਗੱਲ ਕਰੂਗੀ, ਐਂ ਕਰੂਗੀ। ਆਪਦੇ ਮਨੋਂ ਹੀ ਤੂੰ ਗੱਲਾਂ ਬਣਾਈ ਜਾਂਦੀ, ਆਪਦੇ ਮਨੋਂ ਹੀ ਢਾਈ ਜਾਂਦੀ ਐ।
ਨਹੀਂ, ਮੈਨੂੰ ਆਹੀ ਸੋਚਾਂ ਨੇ ਤਾਂ ਮਾਰ ਛੱਡਿਆ, ਮੇਰਾ ਦਿਮਾਗ ਹੀ ਇਹੋ ਜਿਹਾ, ਫਿਰ ਮੈਂ ਤਾਂ ਬਾਹਲੀ ਗੱਲ ਦਿਲ ਤੇ ਲਾਉਣੀ ਐ। ਕੀ ਕਰਾਂ, ਮੈਥੋਂ ਭੁਲਾਈ ਨਹੀਂ ਜਾਂਦੀ ਛੇਤੀ ਛੇਤੀ ਗੱਲ।
ਗੱਲ ਸੁਣ, ਤੂੰ ਮੁੰਡੇ ਕੋਲੇ ਨਾ ਕੋਈ ਗੱਲ ਕਰਿਆ ਕਰ, ਆ ਨਿੱਕੀਆਂ ਨਿੱਕੀਆਂ ਗੱਲਾਂ ਨਾ ਉਹਦੇ ਕੋਲੇ ਨਾ ਕਰਿਆ ਕਰ।
ਨਹੀਂ, ਮੈਂ ਉਹਦੇ ਕੋਲੇ ਨਹੀਂ ਗੱਲ ਕਰਦੀ, ਮੈਂ ਤਾਂ ਹੁਣ, ਹਾਂ, ਹੁਣ ਤਾਂ ਤੇਰੇ ਨਾਲ ਗੱਲਾਂ ਕਰ ਲੈਣੀ, ਜਿੱਦੇ ਤੂੰ ਵਗ ਗਈ ਉਹਦੇ ਬਸ ਬੈਠੀ ਕੱਲੀ ਕੋਲ ਜੀ ਜਾ ਕਰੂੰ। ਹਜੇ ਤੇਰੇ ਨਾਲ ਗੱਲ ਕਰਕੇ ਮਨ ਤਾਂ ਹੌਲਾ ਹੋ ਜਾਂਦਾ ਹੈ।
ਕੋਈ ਨਾ, ਮੈਂ ਵਿੱਚ ਦੀ ਗੇੜਾ ਮਾਰ ਲਿਆ ਕਰੂੰਗੀ, ਕਰ ਲਿਆ ਕਰੀ ਮਨ ਹੌਲਾ ਜਿਹੜਾ ਤੂੰ ਮੇਰੇ ਨਾਲ ਕਰਨਾ ਹੈ। ਚੱਲ ਆ ਜਾ।
ਆ ਜਾ।
ਲੈ ਲੈ, ਦੇਖਾਂ ਕਿਵੇਂ ਲੱਗੀ ਆ ਬੂਥਾ ਰੰਗਣ ਹੈ। ਨਾ ਇੱਥੇ ਤੈਨੂੰ ਕਿਹਨੇ ਦੇਖਣਾ ਨੀ? ਪੇਕਿਆਂ ਦੇ ਘਰੇ ਤਾਂ ਆਈ ਹੋਈ ਆ।
ਫਿਰ ਕੀ ਹੋ ਗਿਆ ਜੇ ਚਾਚੀ ਪੇਕਿਆਂ ਦੇ ਘਰੇ ਆਈ ਆ ਤਾਂ?
ਹਾਂ ਹਾਂ।
ਮੇਕਅਪ ਤਾਂ ਕਰਨਾ ਹੀ ਆ।
ਕਰਨਾ ਮੇਕਅਪ ਨਹੀਂ, ਰਹਿਣ ਦਿਆ ਕਰਨੀ ਤੂੰ ਇਹੋ ਜਿਹੇ ਰੰਗ ਦਿਖਾਉਣ ਨੂੰ। ਨਹੀਂ, ਪਹਿਲਾਂ ਹੀ ਬਥੇਰੇ ਦਿਖਾਤੇ ਸਾਨੂੰ ਤਾਂ ਤੈਂ।
ਮੈਂ ਕੀ ਕਰਤਾ ਚਾਚੀ ਇਹੋ ਜਿਹਾ?
ਨੀ ਕੁੜੇ, ਹਜੇ ਵੀ ਤੂੰ ਭੋਲੀ ਬਣਦੀ ਆ ਮੇਰੇ ਮੂਹਰੇ ਹੈ? ਨਹੀਂ, ਹੁਣ ਤਾਂ ਹਟ ਜਾ ਚਲਿੱਤਰ ਕਰਨੋਂ।
ਚਾਚੀ, ਗੱਲ ਕੀ ਹੋ ਗਈ? ਗੱਲ ਤਾਂ ਦੱਸੋ ਮੈਨੂੰ।
ਆਹੋ, ਗੱਲ ਤਾਂ ਮੈਂ ਤੈਨੂੰ ਤਾਂ ਦੱਸਾਂ ਜੇ ਤੈਨੂੰ ਕੁਛ ਪਤਾ ਹੀ ਨਾ ਹੋਵੇ ਭਾਈ, ਵੀ ਤੂੰ ਤਾਂ ਅਣਜਾਣ ਆ, ਤੈਨੂੰ ਕਾਹਨੂੰ ਕਿਸੇ ਗੱਲ ਦਾ ਪਤਾ ਹੈਗਾ।
ਮੈਨੂੰ ਤਾਂ ਸੱਚੀ ਕੋਈ ਗੱਲ ਨਹੀਂ ਪਤਾ ਚਾਚੀ, ਤੂੰ ਜਾਂ ਖੁਸ਼ ਨਹੀਂ ਹੈਗੀ ਮੈਨੂੰ ਇੱਥੇ ਦੇਖ ਕੇ।
ਨਹੀਂ, ਖੁਸ਼ ਨੂੰ ਮੇਰੀ ਗੱਲ ਸੁਣ ਲੈ, ਮੈਂ ਕੀਤਾ ਕੀ ਐ? ਖੁਸ਼ੀ ਆ ਮੈਂ ਤਾਂ, ਪਹਿਲਾਂ ਵੀ ਖੁਸ਼ ਸੀ ਜਦੋਂ ਤੈਨੂੰ ਪਾਲਿਆ ਪਲੋਸਿਆ, ਐਡੀ ਵੱਡੀ ਕੀਤਾ, ਤੈਨੂੰ ਪੜ੍ਹਾ ਲਿਖਾ ਕੇ ਨੌਕਰੀ ਤੇ ਲਾਤਾ, ਤੇ ਆਖਰੀ ਵਾਰ ਆ ਹੁਣ ਤੂੰ ਮੈਨੂੰ ਆਪਦੇ ਰੰਗ ਦਿਖਾਤੇ ਭਾਈ, ਵੀ ਮੈਂ ਤਾਂ ਇਹੋ ਜਿਹੀ ਆ। ਉਹੀ ਗੱਲ ਕਹਿੰਦੇ ਹੁੰਦੇ ਨੇ ਨਾ, ਬਗਾਨਾ ਖੂਨ ਤਾਂ ਬਗਾਨਾ ਹੀ ਹੁੰਦਾ ਭਾਈ।
ਚਾਚੀ, ਹੁਣ ਤੁਹਾਨੂੰ ਵੀ ਪਤਾ ਹੈ ਕਿੰਨਾ ਕੁ ਟਾਈਮ ਮੈਂ ਤੁਹਾਡੇ ਕੋਲ ਬੈਠੀ ਰਹਿੰਦੀ।
ਨਹੀਂ, ਬੈਠੀ ਤਾਂ ਨਹੀਂ ਰਹਿਣਾ ਸੀ, ਵਿਆਹ ਤਾਂ ਕੁੜੇ ਤੇਰਾ ਮੈਂ ਕਰੇ ਦੇਣਾ ਸੀ, ਪਰ ਆਹ ਥੋੜੀ ਵੀ ਜਿਹੜਾ ਤੂੰ ਆਪ ਤੋਂ ਹੀ ਸਹੇੜ ਲਿਆ, ਆਪ ਤੋਂ ਹੀ ਕਰਕੇ ਬੈਠ ਗਈ।
ਨਹੀਂ ਚਾਚੀ, ਇਹ ਗੱਲ ਤਾਂ ਹੈ ਹੀ ਨਹੀਂ। ਵੀਰੇ ਨੇ ਦੇਖਿਆ ਸਾਰਾ ਕੁਝ ਘਰ-ਬਾਰ ਵੀਰੇ ਨੇ।
ਅੱਛਾ, ਵੀਰੇ ਨੇ ਦੇਖਿਆ, ਦੇਖ ਲੈ ਕਿੰਨੀ ਭੋਲੀ ਬਣ ਗਈ। ਨਹੀਂ, ਮੇਰੀ ਗੱਲ ਸੁਣ, ਆ ਤੇਰਾ ਭੋਲਾ ਚਿਹਰਾ ਜਿਹਾ ਦੇਖ ਕੇ ਨਾ ਤੇਰਾ ਵੀਰਾ ਹੀ ਤੇਰੇ ਮਗਰ ਲੱਗ ਜਾਂਦਾ, ਮੈਂ ਨਹੀਂ ਲੱਗਦੀ। ਮੈਨੂੰ ਤਾਂ ਤੇਰਾ ਸਾਰਾ ਪਤਾ। ਜੇ ਤੂੰ ਫੋਨ ਕਰਦੀ ਹੁੰਦੀ ਸੀ ਨਾ, ਘੁਸਰ ਘੁਸਰ ਫੋਨ ਤੇ ਕਰੀ ਹੋਈ ਜਾਂਦੀ ਸੀ, ਤੇ ਇੱਕ ਦੋ ਵਾਰੀ ਤਾਂ ਤੈਨੂੰ ਮੈਂ ਟੋਕਿਆ ਵੀ ਆ ਭਾਈ। ਨਾ, ਇਹ ਤਾਂ ਮੈਨੂੰ ਉੱਥੇ ਫੋਨ ਆਉਂਦਾ ਗਾ, ਇਹ ਤਾਂ ਮੈਨੂੰ ਦਵਾਈਆਂ ਪੁੱਛਦੇ ਨੇ ਤੇ ਮੈਨੂੰ ਫਾਈਲਾਂ ਪੁੱਛਦੇ ਨੇਗੇ, ਤੇ ਮੈਨੂੰ ਹੀ ਝਾੜਦੀ ਦੀ ਤੂੰ।
ਚਾਚੀ, ਬਿਨਾਂ ਗੱਲੋਂ ਇਲਜ਼ਾਮ ਲਾਈ ਜਾਂਦੇ ਹੋ। ਤੁਹਾਡੇ ਕੋਲ ਕੀ ਪ੍ਰੂਫ ਹੈ ਵੀ ਮੈਂ ਆਪ ਤੋਂ ਵਿਆਹ ਕਰਵਾਇਆ?
ਅੱਛਾ।
ਚੰਗੀ ਭਲੀ ਤੁਹਾਡੇ ਨਾਲ ਗੱਲ ਕੀਤੀ ਹੈ, ਵਿਆਹ 'ਚ ਸਾਰੀ ਗੱਲ ਵੀਰੇ ਨੇ ਕੀਤੀ ਹੈ।
ਨਹੀਂ, ਵਿਆਹ ਨੂੰ ਮੇਰੀ ਗੱਲ ਸੁਣੋ, ਭਾਈ ਨੇ ਤਾਂ ਤੂੰ ਮਗਰ ਲਾਇਆਗਾ, ਕਰ ਲਿਆ ਮੂਹਰੇ ਉਹ ਤੇ ਗਿੱਟ ਮੇਰੀ ਤੇ ਤੇਰੀ ਦੋਨਾਂ ਦੀ ਸੀ, ਨਾਲੇ ਉਹਦੀ ਨਾਲੇ ਤੇਰੀ। ਤਾਂ ਇਹ ਤਾਂ ਤੈਨੂੰ ਛੱਡਣ ਆਉਂਦਾ ਹੁੰਦਾ ਸੀ ਘਰ ਤੱਕ, ਨਹੀਂ ਕੌਣ ਆ ਜੇ ਆਪਦਾ ਕੰਮ ਛੱਡ ਕੇ ਭਾਈ।
ਚਾਚੀ, ਇੱਕ ਵਾਰ ਆਇਆ ਸੀਗਾ, ਉਹੀ ਗੱਲ ਨੂੰ ਅੱਜ ਫੇਰ ਤੁਸੀਂ ਲਈ ਬੈਠੇ ਹੋ।
ਨਹੀਂ, ਲੈ ਕੇ ਬੈਠਾ ਨਾ, ਨਹੀਂ ਵਿਆਹ ਤਾਂ ਤੇਰਾ ਕਰੇ ਦੇਣਾ ਸੀ ਅਸੀਂ ਨੇ, ਹੈਂ? ਨਹੀਂ ਤੈਨੂੰ ਘਰ ਤਾਂ ਨਹੀਂ ਬਹਾ ਕੇ ਰੱਖਣ ਜੋਗੀ ਤੀ ਮੈਂ, ਵੀ ਤੈਨੂੰ ਸਾਰੀ ਉਮਰ ਇੱਥੇ ਬਹਾਈ ਰੱਖਦੀ ਮੈਂ। ਤੂੰ ਆਹੇ ਜੇ ਚੱਜ ਦਾ ਤੂੰ ਨਾ ਕਰਦੀ। ਅੱਜ ਕਿੰਨਾ ਕੁ ਟਾਈਮ ਹੋਇਆ ਤੀ ਨੀ ਤੇਰੇ ਘਰ ਵਾਲੇ ਮੁੱਕੇ ਨੂੰ, ਹੈਂ? ਹਜੇ ਤਾਂ ਕੁੜੇ ਉਹੀ ਗੱਲ ਵਿਚਾਰਾ ਰਾਹ ਤੋਂ ਰਹਿ ਜਾਂਦਾ ਸੀ, ਹੈਂ? 6 ਮਹੀਨੇ ਨਹੀਂ ਸੀ ਹੋਏ, ਤੇ ਆ 6 ਮਹੀਨੇ ਬਾਅਦ ਤੂੰ ਆਪਦੇ ਰੰਗ ਵੀ ਦਿਖਾ ਤੇ।
ਚਾਚੀ, ਮੈਨੂੰ ਨਾ ਪੁਰਾਣੀਆਂ ਗੱਲਾਂ ਨਾ ਹੀ ਯਾਦ ਕਰਾ ਤਾਂ ਚੰਗਾ।
ਅੱਛਾ, ਓ ਹੋ ਹੋ ਹੋ, ਹੁਣ ਤਾਂ ਭਾਈ ਉਹ ਗੱਲ, ਮੇਰਾ ਵੀ ਦਿਮਾਗ ਦੇਖ ਲੈ। ਹੁਣ ਤਾਂ ਭਾਈ ਉਹੀ ਗੱਲ, ਹੁਣ ਤੇਰੇ ਲਈ ਤਾਂ ਨਵੇਂ ਰਿਸ਼ਤੇ ਨੇ ਸਾਰੇ, ਹੁਣ ਨਵਾਂ ਪ੍ਰਾਹੁਣਾ ਗਾ, ਨਵੇਂ ਸਹੁਰੇ ਨੇਗੇ। ਹੁਣ ਤਾਂ ਤੂੰ ਉਹਨਾਂ ਦੀ ਤਾਈਆਂ ਤਾਂ ਪੁਰਾਣਿਆਂ ਦੀ ਗੱਲ ਕਰਦੀ ਆ ਭਾਈ, ਤਾਈਓ ਹੁਣ ਤੇਰੇ ਲਈ ਉਹ ਪੁਰਾਣੇ ਹੋ ਗਏ।
ਚਾਚੀ, ਮੈਂ ਗੱਲਾਂ ਕਹੀਆਂ ਨੇ, ਯਾਦ ਤਾਂ ਮੇਰੇ ਅੱਜ ਵੀ ਇਹ ਸਭ ਕੁਝ, ਕਿਵੇਂ ਭੁੱਲਿਆ ਜਾਂਦਾ ਆਪਦਿਆਂ ਨੂੰ।
ਆਹੋ।
ਪਰ ਤੁਹਾਨੂੰ ਤਾਂ ਹੀ ਲੱਗਦਾ ਵੀ ਮੈਂ ਖੁਸ਼ ਹਾਂ।
ਨਾ ਹੋਰ ਤੂੰ ਦੁਖੀ ਵੀ ਕਿਹੜੇ ਪਾਸਿਓਂ ਆ? ਬੂਥਾ ਰੰਗਣ ਤਾਂ ਲੱਗੀ ਪਈਆਂ ਨਾ ਇੱਥੇ ਪੇਕਿਆਂ ਦੇ ਬਾਹਰ ਤੈਨੂੰ ਦੇਖਣਾ ਕਿਹਨੇ ਹੈਗਾ? ਨੀ ਤੈਨੂੰ ਮੈਂ ਟੋਕੀ ਜਾਂਦੀ ਆਂ, ਮੇਰੀ ਗੱਲ ਸੁਣ, ਘਰ ਦਾ ਕੋਈ ਕੰਮ ਕਾਜ ਕਰ ਲੈ। ਜੇ ਆਈਆਂ ਚਾਰ ਦਿਨ, ਮੇਰੇ ਨਾਲ ਕੋਈ ਕੰਮ ਸਮਰਾ ਦੇ। ਆ ਵਿਆਹ 'ਚ ਇੰਨਾ ਖਲਾਰਾ ਪਿਆ ਤੀਗਾ, ਉਹ ਤਾਂ ਕਰਾਉਣਾ ਕੀ ਆ, ਤੇ ਇੱਥੇ ਆਪਦੀ ਮਹਾਰਾਣੀ ਤਿਆਰੀਆਂ ਤੇ ਲੱਗੀ ਪਈ ਆ।
ਕੋਈ ਨਾ, ਕਰਵਾ ਦਿੰਦੀ ਹਾਂ ਕੰਮ।
ਹਾਂ, ਕਰਵਾ ਦਨੀ ਆ ਨਾਲੇ।
ਇੱਥੇ ਆ ਕੇ ਵੀ ਆਹੀ ਕੁਝ ਸੁਣਨ ਨੂੰ ਮਿਲਦਾ। ਇਹ ਤੋਂ ਚੰਗਾ ਤਾਂ ਮੈਂ ਆਪਦੇ ਘਰੇ ਠੀਕ ਸੀ। ਫਿਰ ਮੈਨੂੰ ਲੈ ਕੇ ਕਿਉਂ ਆਏ ਨੇ ਜਦੋਂ ਆਹੀ ਕੁਝ ਸੁਣਾਉਣਾ ਸੀਗਾ? ਬਸ ਇੱਕ ਵੀਰੇ ਦੇ ਮੂੰਹ ਨੂੰ ਆ ਗਈ ਮੈਂ। ਚਾਚੀ ਨੇ ਤਾਂ ਉੱਥੇ ਵੀ ਮੂੰਹ ਬਣਾ ਰੱਖਿਆ ਸੀ, ਸ਼ੱਕ ਤਾਂ ਉਹਨਾਂ ਨੂੰ ਵੀ ਹੋ ਗਿਆ ਹੋਣਾ ਵੀ ਐਵੇਂ ਜਿਹੇ ਕਾਹਤੋਂ ਬੈਠੇ ਨੇ। ਨਾ ਹੀ ਚੱਜ ਨਾਲ ਉੱਥੇ ਬੁਲਾਇਆ ਮੈਨੂੰ, ਘਰੇ ਤਾਂ ਬੁਲਾਉਣੇ ਕੀ ਆ। ਚੱਲ ਵੇਖਾਂ ਕੰਮ ਕੀ ਰਹਿੰਦਾ।
ਲੈ, ਵੀਰੇ ਨੇ ਵਿਆਹ ਵੀ ਕਰਾ ਲਿਆ, ਨਾ ਮੈਨੂੰ ਸੱਦਿਆ। ਨਾ ਅੱਜ ਮੈਂ ਭਾਬੀ ਨੂੰ ਮਿਲ ਕੇ ਆਊਂ, ਨਾਲੇ ਵੀਰੇ ਦੀ ਸ਼ਿਕਾਇਤ ਲਗਾ ਕੇ ਆਊਂ। Aunty, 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 aunty.
ਹਾਂ ਹਿੰਨੀ, ਆਓ, ਕਿਵੇਂ ਆਏ?
ਮੈਂ ਤਾਂ ਭਾਬੀ ਨੂੰ ਮਿਲਣ ਆਈ ਸੀ।
ਭਾਬੀ ਤੇ ਪੁੱਤ ਤੇਰੀ ਅੱਜ ਗਈ ਐ ਪਿੰਡ ਆਪਦੇ।
ਤੇ ਮੈਂ ਸ਼ਿਕਾਇਤ ਲੈ ਕੇ ਆਈ ਸੀ।
ਕਾਹਦੀ ਸ਼ਿਕਾਇਤ ਆ?
ਤੁਸੀਂ ਮੈਨੂੰ ਵਿਆਹ ਤੇ ਨਹੀਂ ਬੁਲਾਇਆ।
ਓਹੋ, ਵਿਆਹ ਤੇ ਪੁੱਤ ਅਸੀਂ ਤਾਂ ਉਹੀ ਛੋਟਾ ਜਿਹਾ ਵਿਆਹ ਹੀ ਕਰਤਾ ਵੀਰੇ ਦਾ ਤੇਰੇ ਦਾ। ਕੋਈ ਗੱਲ ਨਹੀਂ, ਦੱਸ ਤੂੰ ਕੀ ਖਾਣਾ ਪੀਣਾ, ਤੈਨੂੰ ਉਹੀ ਮੈਂ ਹੁਣ ਖਵਾ ਪਿਆ ਦਿੰਦੀ।
ਮੈਂ ਖਾਣ ਪੀਣ ਨਹੀਂ ਆਈ।
ਹੋਰ ਫਿਰ ਬੱਚੇ ਖਾਣ ਪੀਣ ਦੇ ਹੁੰਦੇ ਵੀ ਹਾਂ ਮੈਨੂੰ ਖਾਣ ਪੀਣ ਨੂੰ ਕੁਛ ਦੇ ਦਿਓ। ਤੂੰ ਦੱਸ ਹੋਰ ਕੀ ਖਾਏਗੀ, ਮੈਂ ਮੰਗਵਾ ਦਿੰਨੀ ਆ ਉਹੀ।
ਨਹੀਂ ਖਾਣਾ ਮੈਂ।
ਤੇ ਹੋਰ ਕੀ ਕਰਨਾ ਹੈ?
ਮੈਂ ਤਾਂ ਭਾਬੀ ਨੂੰ ਮਿਲਣ ਆਈ ਹਾਂ।
ਭਾਬੀ ਤਾਂ ਪੁੱਤ ਹੈ ਨਹੀਂ ਗੀ ਘਰੇ, ਉਹ ਤਾਂ ਬਾਗੀ ਪਿੰਡ, ਜਦੋਂ ਆ ਗਈ ਉਦੋਂ ਮਿਲ ਜੀ ਤੂੰ ਉਹਨੂੰ।
ਰੁਕ, ਮੈਂ ਦੇਖ ਕੇ ਆਉਣੀ ਆ, ਤੁਸੀਂ ਲੁਕੋਇਆ ਗਾ ਨਾ।
ਓਹੋ, ਬੱਚੇ ਲੁਕਾਉਣੀ ਕਾਹਦੇ ਵਾਸਤੇ ਸੀਗੀ? ਤੈਨੂੰ ਜ਼ਰੂਰ ਬੁਲਾਉਂਦੀ ਜੇ ਤੇਰੀ ਭਾਬੀ ਇੱਥੇ ਹੁੰਦੀ। ਜੇ ਤੂੰ ਕੱਲ ਆ ਜਾਂਦੀ ਨਾ ਜਾਂ ਸਵੇਰੇ ਅੱਜ ਆ ਜਾਂਦੀ, ਫੇਰ ਤੈਨੂੰ ਮਿਲ ਲੈਂਦੀ ਤੇਰੀ ਭਾਬੀ। ਉਹ ਥੋੜਾ ਟਾਈਮ ਪਹਿਲਾਂ ਹੀ ਗਈ ਹੈ। ਬਾਕੀ ਦੇਖ ਲੈ ਜੇ ਤੂੰ ਦੇਖਣਾ ਹੈ, ਹੈ ਨਹੀਂ ਵੈਸੇ ਘਰੇ ਤਾਂ, ਜਾ ਦੇਖ ਜੇ ਦੇਖ ਕੇ ਆਉਣਾ।
ਦੇਖੂੰਗੀ ਕਿੱਥੇ ਲੁਕੋਇਆ ਭਾਬੀ ਨੂੰ। ਭਾਬੀ, ਭਾਬੀ, ਭਾਬੀ ਨੂੰ ਕਿੱਥੇ ਲੁਕੋਤਾ? ਭਾਬੀ ਕਿੱਥੇ ਲੁਕੋਤੀ? ਪਤਾ ਨਹੀਂ ਕਿੱਥੇ ਲੁਕੋਈ ਆ।
ਮਿਲ ਗਈ ਭਾਬੀ?
ਨਹੀਂ ਮਿਲੀ।
ਮੈਂ ਤੈਨੂੰ ਆਖਿਆ ਸੀ, ਮੈਂ ਝੂਠ ਥੋੜੀ ਬੋਲਦੀ ਸੀ ਵੀ ਭਾਈ ਤੇਰੀ ਭਾਬੀ ਤਾਂ ਆਪਦੇ ਪਿੰਡ ਵਗ ਗਈ ਏ। ਤੇ ਤੂੰ ਆਏ ਹੋ ਗਿਆ ਤੈਨੂੰ ਵੀ ਮੇਰੀ ਆਂਟੀ ਨੇ ਤਾਂ ਖਣੀ ਮੈਨੂੰ ਝੂਠ ਮਾਰਤਾ ਕੋਈ।
ਤੁਸੀਂ ਤਾਂ ਇਹ ਲੁਕੋ ਦਿੰਦੇ ਹੁੰਦੇ ਹੋ, ਤੁਸੀਂ ਤਾਂ ਇਹ ਕਰਦੇ ਹੋ ਜਿਵੇਂ ਤੁਸੀਂ ਮੈਨੂੰ ਮਿਲਾਣਾ ਨਹੀਂ।
ਨਹੀਂ ਪੁੱਤ, ਮਿਲਾਉਣਾ ਕਿਉਂ ਨਹੀਂ? ਤੂੰ ਸਮਾਂ ਆਇਆ ਕਰੀ, ਨਾਲੇ ਤੇਰੀ ਭਾਬੀ ਦਾ ਜੀ ਲੱਗੂਗਾ ਜਦੋਂ ਤੂੰ ਘਰੇ ਆਇਆ ਕਰੇਂਗੀ। ਤੈਨੂੰ ਮਿਲਾਉਣਾ ਹੈਗਾ ਸੀ, ਮਿਲਾਉਣਾ ਕਿਵੇਂ ਨਹੀਂਗਾ? ਤੂੰ ਪਹਿਲਾਂ ਨਹੀਂ ਆਈਗੀ। ਕੋਈ ਨਹੀਂ, ਹੁਣ ਉਹ ਇੱਕ ਅੱਧੇ ਦਿਨ ਚ ਹੀ ਆਜੂ, ਬਾਹਲੇ ਦਿਨ ਨਹੀਂ ਲਾਉਂਦੀ ਤੇਰੀ ਭਾਬੀ, ਫੇਰ ਉਹਨੂੰ ਮਿਲ ਜੀ ਆ ਕੇ, ਠੀਕ ਹੈ? ਨਾਲੇ ਜਿਹੜੀ ਕੋਈ ਚੀਜ਼ ਖਾਣ ਪੀਣ ਨੂੰ ਤੇਰਾ ਮਨ ਕਰਿਆ ਨਾ, ਉਹ ਦੱਸ ਦੀ, ਮੈਂ ਤੈਨੂੰ ਤੇਰੇ ਵੀਰੇ ਤੋਂ ਹੀ ਮੰਗਵਾ ਦੂੰ।
ਨਹੀਂ, ਮੈਂ ਤਾਂ ਭਾਬੀ ਦੇ ਹੱਥੋਂ ਹੀ ਖਾਊਂਗੀ।
ਫਿਰ ਭਾਬੀ ਨਾ ਪਿੰਨੀਆਂ ਬਣਵਾ ਕੇ ਲਿਆਊਗੀ, ਫਿਰ ਉਹ ਖਵਾਊਗੀ ਤੈਨੂੰ। ਉਹ ਤਾਂ ਹੋਰ ਚੀਜ਼ ਤਾਂ ਜੇ ਖਾਏਗੀ, ਉਹ ਤਾਂ ਮੈਂ ਹੀ ਲਿਆ ਕੇ ਦਊਂਗੀ। ਭਾਬੀ ਦੀ ਨਾ ਇੰਨੀ ਤੂੰ ਬਣ ਵੀ ਮੈਨੂੰ ਭਾਬੀ ਸਾਰਾ ਕੁਝ ਖਵਾਊਗੀ। ਚੱਲ ਕੋਈ ਨਹੀਂ, ਤੂੰ ਤਾਂ ਸਿਆਣਾ ਬੱਚਾ ਹੈ, ਠੀਕ ਹੈ? ਆ ਜੂਗੀ ਤੇਰੀ ਭਾਬੀ ਇੱਕ ਦੋ ਦਿਨਾਂ ਚ, ਮੈਂ ਉਦੋਂ ਹੀ ਤੈਨੂੰ ਸੁਨੇਹਾ ਦੇ ਦੂੰਗੀ ਤੇ ਤੂੰ ਆ ਕੇ ਮਿਲ ਜੀ, ਠੀਕ ਹੈ? ਚੱਲ ਹੁਣ ਤੂੰ ਬੈਠ ਇੱਥੇ, ਮੈਂ ਤੈਨੂੰ ਕੁਝ ਲਿਆ ਕੇ ਦੇਵਾਂ? ਠੰਡਾ ਪੀ ਜਾ।
ਨਹੀਂ।
ਕੁਝ ਵੀ ਨਹੀਂ ਖਾਂਦੀ? ਚੱਲ ਭਾਈ, ਤੂੰ ਤਾਂ ਰੁੱਸੀ ਲੱਗਦੀ ਹੈ ਮੈਨੂੰ ਮੇਰੇ ਨਾਲ। ਰੁੱਸੀ ਹੈ? ਹੈਂ? ਹਾਏ, ਕਿਵੇਂ ਝਾਕਦੀ ਹੈ।
ਬਸਾਤੀ ਬਸਾਈ?
ਹਾਂਜੀ ਚਾਚੀ।
ਚਲ।
ਕੀ ਹੋ ਗਿਆ?
ਕੁਛ ਵੀ ਨਹੀਂ ਹੋਣਾ ਤਾਂ ਕੀ ਆ। ਐਂ ਕਰ, ਮੇਰੇ ਕੋਲ ਬੈਠ, ਤੈਨੂੰ ਗੱਲ ਦੱਸਾਂ।
ਹਾਂਜੀ, ਦੱਸੋ। ਕੋਈ ਕੰਮ ਕਾਰ ਰਹਿੰਦਾ ਹੈ? ਵੈਸੇ ਤਾਂ ਮੈਂ ਕਰੇ ਸੀ ਸਾਰੇ ਕੰਮ।
ਕੰਮ ਤਾਂ ਸਾਰੇ ਨਿਬੜੇ ਪਏ ਨੇ, ਕੰਮ ਕੀ ਕਰਨਾ, ਚਾਹ ਦੀ ਘੁੱਟ ਕਰਕੇ ਪੀਣੀ ਆ, 10 ਮਿੰਟ ਠਹਿਰ ਕੇ ਕਰਕੇ ਪੀ ਲਾਂਗੇ। ਹੈਂ?
ਠੀਕ ਹੈ।
ਨਹੀਂ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਤੇਰੀ ਸੱਸ ਨੂੰ ਦੱਸਿਆ ਤਾਂ ਨਹੀਂ ਵੀ ਮੇਰੀ ਕਿੰਨੀ ਤਨਖਾਹ ਆਉਂਦੀ ਹੈ?
ਨਹੀਂ, ਹਜੇ ਤਾਂ ਉਹਨਾਂ ਨੇ ਮੈਨੂੰ ਕੁਝ ਨਹੀਂ ਪੁੱਛਿਆ।
ਪੁੱਛਿਆ ਨਹੀਂ ਕਿ ਤੈਂ ਦੱਸਿਆ ਨਹੀਂ?
ਨਹੀਂ, ਪੁੱਛੇ ਨਹੀਂ, ਇੰਨੀ ਗੱਲ ਹੀ ਨਹੀਂ ਹੋਈ ਸਾਡੀ ਤਨਖਾਹ ਬਾਰੇ।
ਅੱਛਾ ਅੱਛਾ, ਠੀਕ ਹੈ।
ਬਾਕੀ ਹਜੇ ਮੈਂ ਜਾਣ ਵੀ ਨਹੀਂ ਲੱਗੀ ਨਾ ਡਿਊਟੀ ਤੇ।
ਮੇਰੀ ਗੱਲ ਸੁਣ, ਪੁੱਛੂਗੀ ਤਾਂ ਤੈਨੂੰ ਜ਼ਰੂਰ ਉਹ ਤਨਖਾਹ ਵੀ ਤੇਰੀ ਆਉਂਦੀ ਕਿੰਨੀ ਆ। ਇਹੋ ਜਿਹੀ ਤਾਂ ਕਿਹੜੀ ਸੱਸ ਹੋਈ ਜਿਹੜੀ ਪੁੱਛੇ ਨਾ, ਹੈ? ਤੇ ਮੈਂ ਤੈਨੂੰ ਐਂ ਕਹਿੰਦੀ ਸੀ ਜੇ ਤੈਨੂੰ
ਬਾਕੀ ਮੇਰੀ ਗੱਲ ਸੁਣ ਚਾਚੀ, ਜੇ ਪੁੱਛਿਆ ਵੀ ਆਪਾਂ ਕਿਉਂ ਲੁੱਕ ਰੱਖਣਾ, ਦੱਸ ਦੂੰਗੀ ਮੈਂ ਸਾਰਾ ਕੁਝ।
ਆਹੋ, ਦੱਸ ਦੀ ਸਾਰਾ ਕੁਛ। ਨਹੀਂ, ਮੇਰੀ ਗੱਲ ਸੁਣ, ਜੇ ਤਨਖਾਹ ਸਾਰੀ ਦੱਸਤੀ ਤੈਂ ਵੀ ਮੇਰੀ ਇੰਨੇ ਪੈਸੇ ਆਉਂਦੇ ਨੇ, ਸਾਰੇ ਕੜੁੱਪ ਕੱਲੇ ਕਰਿਆ ਕਰਨਗੇ ਤੇ ਸਾਰਾ ਟੱਬਰ ਮੌਜ ਨਾਲ ਬੈਠ ਕੇ ਖਾਊਗਾ ਤੇ ਸਾਰੇ ਤੇਰੇ ਸਿਰ ਤੇ ਨੱਚਣਗੇ, ਪਾਲੀ ਜਾਈਂ ਸਾਰਾ ਟੱਬਰ ਫਿਰ ਉਹਨਾਂ ਦਾ।
ਕੋਈ ਗੱਲ ਨਹੀਂ ਚਾਚੀ, ਸੁਭਾਅ ਪਤਾ ਕਿੰਨਾ ਵਧੀਆ, ਕੋਈ ਗੱਲ ਮੈਂ ਕਹਿੰਨੀ ਬਾਅਦ ਚੋਂ ਕਰਦੇ ਪਹਿਲਾਂ। ਬਹੁਤ ਵਧੀਆ ਨੇ, ਮੈਨੂੰ ਤਾਂ ਨਾ ਮੇਰੀ ਮਾਂ ਹੀ ਦਿਖਦੀ ਆ ਉਹਦੇ ਵਿੱਚ। ਕਦੇ ਫਰਕ ਜੇ ਨਹੀਂ ਕੀਤਾ, ਨਾ ਹੀ ਕਿਸੇ ਗੱਲੋਂ ਮਿਹਣੇ ਜੇ ਦਿੱਤੇ ਆ ਮੈਨੂੰ।
ਅੱਛਾ, ਨਾ ਉਹ ਤਾਂ ਤੇਰੀ ਗੱਲ ਠੀਕ ਆ, ਚੱਲ ਭਾਈ ਸੱਸ ਵੀ ਤਾਂ ਮਾਂ ਹੀ ਹੁੰਦੀ ਆ, ਮੈਂ ਇਹ ਨਹੀਂ ਕਹਿੰਦੀ ਵੀ ਮਾਂ ਨਹੀਂ ਹੁੰਦੀ ਹੈਗੀ। ਮੈਂ ਤਾਂ ਤੈਨੂੰ ਇਹ ਗੱਲ ਕਹਿਨੀ ਆ, ਪਹਿਲੀ ਚ ਪੂਰੀ ਤਨਖਾਹ ਨਾ ਦੱਸੀ, ਕਿਉਂਕਿ ਹੁਣ ਮਾੜਾ ਮੋਟਾ ਭਾਈ ਉਰੇ ਬਾਰੇ ਵੀ ਦੇਖੀ, ਹੈਂ?
ਉਹਦੇ ਬਾਰੇ?
ਤੇ ਲੈ ਕੁੜੇ, ਕਿਉਂ ਹੋਰੇ ਬਾਰੇ? ਹੁਣ ਉਹੀ ਗੱਲ ਆ, ਹੁਣ ਤੇਰਾ ਘਰ ਨਹੀਂ ਹੈਗਾ ਹੈ? ਤੇਰਾ ਲਾਡੀ ਭਰਾ ਨਹੀਂ ਹੈਗਾ, ਉਹਦੇ ਬਾਰੇ ਨਹੀਂ ਦੇਖੇਂਗੀ ਤੂੰ? ਹੈਂ?
ਨਹੀਂ ਨਹੀਂ, ਘਰ ਤਾਂ ਮੇਰਾ ਹੈਗਾ।
ਹੁਣ ਤੈਨੂੰ ਪਤਾ ਹੀ ਆ ਪੁੱਤ, ਹੁਣ ਲਾਡੀ ਦਾ ਕਿੰਨਾ ਕੁ ਕੰਮ ਚੱਲਦਾ ਹੈ। ਤੇ ਉਹੀ ਗੱਲ ਹੁਣ ਭਾਈ ਤੇਰੇ ਵਿਆਹ ਤੇ ਇੰਨਾ ਖਰਚ ਕੀਤਾਗਾ ਦੇਖ ਹਨਾ, ਤੇ ਜਿਹੜੀ ਤੈਂ ਚੀਜ਼ ਕਹੀ ਆ, ਮੂੰਹੋਂ ਮੰਗੀ ਆ, ਲਾਡੀ ਨੇ ਉਹੀ ਲਿਆ ਕੇ ਦਿੱਤੀ ਆ।
ਹਾਂਜੀ।
ਹਾਂ, ਤੇ ਉਹਦੇ ਵਿੱਚ ਭਾਈ ਮੈਂ ਵੀ ਨਹੀਂ ਕੁਛ ਕਿਹਾ। ਮੈਂ ਆਖਿਆ ਭਾਈ ਚੱਲ ਜਵਾਕ ਆਪਦੀ ਭੈਣ ਖਾਤਰ ਕਰਦਾਗਾ, ਚੱਲ ਕਰ ਲੈਣ ਦੇ ਭਾਈ, ਹੈਂ, ਵੀ ਚੱਲ ਤੂੰ ਖੁਸ਼ ਹੋਣੀ ਚਾਹੀਦੀ ਤੇ ਉਹੀ ਗੱਲ ਤੇਰਾ ਭਰਾ ਖੁਸ਼ ਹੋਣਾ ਚਾਹੀਦਾ ਹੈ। ਤੇ ਪੁੱਤ ਉਹੀ ਗੱਲ ਫਿਰ ਹੁਣ ਇੰਨੇ ਪੈਸੇ ਚੜੇ ਨੇ, ਦੇਖੋ ਲਾਉਣੇ ਵੀ ਨੇ ਹੁਣ ਲਾਡੀ ਨੇ, ਹੈਂ।
ਕੋਈ ਨਾ ਚਾਚੀ, ਫਿਕਰ ਨਾ ਕਰ। ਜੇ ਵੀਰੇ ਨੂੰ ਕੁਝ ਚਾਹੀਦਾ ਹੋਊਗਾ ਨਾ, ਵੀਰਾ ਮੈਨੂੰ ਦੱਸ ਦੂਗਾ ਤੇ ਮੈਂ ਵੀਰੇ ਦੀ ਪੂਰੀ ਹੈਲਪ ਕਰੂੰਗੀ।
ਤੈਨੂੰ ਲੱਗਦਾ ਵੀ ਤੇਰਾ ਵੀਰਾ ਤੈਨੂੰ ਦੱਸੂਗਾ? ਹੈ, ਇੰਨਾ ਵੀ ਨਹੀਂ ਤੈਨੂੰ ਪਤਾ ਹੈਗਾ ਲਾਡੀ ਦਾ? ਨਹੀਂ, ਉਹ ਤਾਂ ਤੈਨੂੰ ਉਹੀ ਨਹੀਂ ਕੋਈ ਦੁੱਖ ਦੱਸਦਾ ਹੈਗਾ, ਮੈਨੂੰ ਪਤਾ। ਹੁਣ ਜਦੋਂ ਰਾਤ ਨੂੰ ਉਹੀ ਗੱਲ ਸੌਂਦਾ ਨਹੀਂ ਹੈਗਾ ਛੇਤੀ, ਮੈਨੂੰ ਮਨਿੰਦਰ ਸਾਰਾ ਕੁਝ ਦੱਸਦੀ ਹੈਗੀ, ਟੈਨਸ਼ਨ ਕਰਦਾ ਪੈਸੇ ਦੀ ਵੀ ਇੰਨਾ ਪੈਸਾ ਲਾਹੂੰਗਾ ਕਿੱਥੋਂ, ਦੁਕਾਨ ਦਾ ਇੰਨਾ ਕੰਮ ਚੱਲਦਾ ਨਹੀਂ ਹੈਗਾ ਆਪਣਾ।
ਅੱਛਾ।
ਹਾਂ।
ਵੀਰੇ ਨੇ ਤਾਂ ਮੇਰੇ ਕੋਲ ਕੋਈ ਗੱਲ ਹੀ ਨਹੀਂ ਕੀਤੀ। ਵੀਰਾ ਵੀ ਨਾ ਬਾਹਲਾ ਸੋਚਦਾ ਵੀ ਭੈਣ ਨੂੰ ਕਿਉਂ ਤੰਗ ਕਰਨਾ।
ਨਹੀਂ, ਮੇਰੀ ਗੱਲ ਸੁਣ, ਗੱਲ ਨਹੀਂ ਕਰਦਾ ਲਾਡੀ। ਲਾਡੀ ਤਾਂ ਤੈਨੂੰ ਕੁਛ ਨਹੀਂ ਕਹਿੰਦਾ ਹੈਗਾ। ਜੇ ਉਹੀ ਗੱਲ ਭਾਈ ਦੋ ਪੈਸੇ ਘਰੇ ਆਉਣਗੇ, ਦੇਖ ਮੇਰੇ ਕੋਲੇ ਆਉਣਗੇ, ਹੁਣ ਉਹੀ ਗੱਲ ਮੈਂ ਤਾਂ ਉਹਦੀ ਮਾਂ ਹੈ ਭਾਈ, ਜੇ ਹੁਣ ਭਾਈ ਜਿਹੜੇ ਦੋ ਪੈਸੇ ਚੜੇ ਨੇ ਉਹ ਲਾਉਣੇ ਨੇ ਤੇ ਲਾਡੀ ਨੂੰ ਮੈਂ ਹੀ ਫੜਾਉਂਗੀ।
ਉਹ ਹਾਂਜੀ, ਬਾਕੀ ਦੁੱਖ ਦੇ ਸੁੱਖ 'ਚ ਭੈਣ ਭਰਾ ਹੀ ਕੰਮ ਆਉਂਦਾ ਹੁੰਦਾ।
ਹੈ?
ਹੁਣ ਜੇ ਮੈਨੂੰ ਨਾ ਦੱਸੂਗਾ, ਫਿਰ ਹੁਣ ਮੈਨੂੰ ਐਂ ਕਿਵੇਂ ਪਤਾ ਲੱਗੂਗਾ ਚਾਚੀ? ਇਹ ਤਾਂ ਵਧੀਆ ਤੁਸੀਂ ਮੈਨੂੰ ਦੱਸਤਾ।
ਹਾਂ, ਤੂੰ ਮੇਰੀ ਗੱਲ ਸੁਣ, ਹੁਣ ਜਿਹੜੀ ਤੈਨੂੰ ਮੈਂ ਗੱਲ ਇਹ ਕਹਿਤੀ ਕਿ ਲਾਡੀ ਨੂੰ ਨਾ ਪੁੱਛਣ ਬਾਈ ਜੀ।
ਨਹੀਂ ਨਹੀਂ ਚਾਚੀ, ਫਿਰ ਤਾਂ ਵੀਰਾ ਮੇਰੇ ਕੋਲ ਮੁੱਕਰ ਹੀ ਜਾਊਗਾ ਵੀ ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਹਾਂ, ਉਹੀ ਤਾਂ ਮੈਂ ਤੈਨੂੰ ਗੱਲ ਕਹਿਣੀ, ਉਹ ਤਾਂ ਮੁੱਕਰ ਜੂ, ਉਹ ਕਦੋਂ ਕਹੂਗਾ ਵੀ ਹਾਂ ਭੈਣੇ ਆਪਾਂ ਪੈਸੇ ਦੇਣੇ ਨੇ ਜਾਂ ਕਿਵੇਂ।
ਹਾਂਜੀ।
ਲਾਡੀ ਨੇ ਤਾਂ ਤੈਨੂੰ ਜਮੀ ਹਾਂ ਨਹੀਂ ਕਰਨੀ, ਉਹਨੂੰ ਤਾਂ ਐ ਹੋਊਗਾ ਵੀ ਮੇਰੀ ਭੈਣ ਨੂੰ ਮੈਂ ਕਿਉਂ ਤਕਲੀਫ ਦੇਵਾਂ, ਵੀ ਆਪ ਤਾਂ ਤਕਲੀਫ 'ਚ ਹੈਗਾ ਗਾ ਮੈਂ, ਹੈਂ। ਤੇ ਉਹਨੇ ਤੈਨੂੰ ਦੱਸਣਾ ਨਹੀਂ। ਪੁੱਤ ਮੇਰੀ ਗੱਲ ਸੁਣ, ਤੇਰੇ ਸਹੁਰੇ ਤਾਂ ਦੱਸੀ ਨਾ ਵੀ ਮੇਰੀ ਇੰਨੀ ਤਨਖਾਹ ਆਉਂਦੀ ਆ, ਤੇ ਅੱਧੀ ਤਨਖਾਹ ਮੇਰੀ ਧੀ ਬਣ ਕੇ ਤੂੰ ਮੈਨੂੰ ਫੜਾ ਦਿਆ ਕਰੀ। ਆ ਜਿੰਨੇ ਦਿਨ ਬਸ ਆ ਉਹੀ ਗੱਲ ਜਿੰਨਾ ਕੁ ਟਾਈਮ ਆਪਣੇ ਵਿਆਹ ਵਾਲੇ ਆਹ ਬਸ ਕਰਜ਼ਾ ਲੈਂਦਾ ਨਹੀਂ ਹੈਗਾ, ਤੇ ਉਦੋਂ ਬਾਅਦ ਭਾਈ ਉਹੀ ਗੱਲ ਤੇਰੀ ਮਿਹਨਤ ਆ, ਤੇਰੀ ਕਮਾਈ ਆ, ਕਿਵੇਂ ਮਰਜ਼ੀ ਕਰੀ। ਹੈਂ।
ਕੋਈ ਗੱਲ ਨੀ, ਫੜਾ ਦਿਆ ਕਰੂੰਗੀ ਤੁਹਾਨੂੰ ਮੈਂ।
ਹਾਂ, ਤੇ ਹਾਂ ਅੱਧੀ ਫੜਾ ਦਿਆ ਕਰੀ, ਚੱਲ ਅੱਧੀ ਭਾਈ ਆਪਦੀ ਉਹੀ ਗੱਲ ਚੱਲ ਆਪਦਾ ਚਲਾ ਲਿਆ ਕਰੀ, ਸਹੁਰੇ ਵੀ ਹੈ ਨਾ ਭਾਈ, ਸੌ ਚੀਜ਼ ਦੀ ਲੋੜ ਹੁੰਦੀ ਆ ਆਪ ਨੂੰ।
ਹਾਂ ਹਾਂਜੀ, ਬਾਕੀ ਕੋਈ ਗੱਲ ਨਹੀਂ, ਕੀ ਪਤਾ ਮੈਂ ਫਿਰ ਗੱਲ ਕਰ ਲੂੰਗੀ ਜੱਸ ਨਾਲ, ਤੁਹਾਨੂੰ ਤਨਖਾਹ ਹੀ ਸਾਰੀ ਦੇ ਦਿਆ ਕਰੂੰਗੀ ਮੈਂ ਇੱਕ ਵਾਰ।
ਮੇਰੀ ਗੱਲ ਤੇ ਉਹੀ ਗੱਲ ਫੇਰ ਭਾਈ, ਜਿਹੜੀ ਗੱਲ ਤੈਨੂੰ ਮੈਂ ਕਹਿਣੀ ਆ ਹਰਪ੍ਰੀਤ, ਉਹ ਗੱਲ ਤੇ ਤਾਂ ਤੂੰ ਕਦੇ ਆਉਂਦੀ ਨਹੀਂ ਹੈਗੀ ਨਾ। ਜੱਸ ਨੂੰ ਕਹਿਣਾ ਕੋਈ ਜ਼ਰੂਰੀ ਆ ਕੁੜੇ ਵੀ ਉਹਨੂੰ ਤੂੰ ਦੱਸੇਂਗੀ ਹਾਂ ਮੈਂ ਉਹਦੇ ਨਾਲ ਗੱਲ ਕਰ ਲੂੰਗੀ ਸਾਰੀ ਤਨਖਾਹ ਦੇ? ਨਹੀਂ, ਮੈਂ ਤੇਤੋਂ ਸਾਰੀ ਨਹੀਂ ਮੰਗਦੀ, ਅੱਧੀ ਚਾਹੇ ਉੱਥੇ ਰੱਖ ਲਈ, ਪੂਰਾ ਦੱਸੀ ਨਾ ਵੀ ਮੈਨੂੰ ਇੰਨੀ ਨਹੀਂ ਆਉਂਦੀ ਹੈਗੀ। ਕਦੋਂ ਦੀ ਮੈਂ ਗੱਲਾਂ ਕਰੀ ਜਾਂਦੀ, ਤੇਰੇ ਬੁੱਥ 'ਚ ਕੁਛ ਨਹੀਂ ਪੜਦਾ ਹੈਗਾ, ਫੇਰ ਕਹਿ ਦਿੰਦੀ ਆ ਚਾਚੀ ਬੋਲਦੀ ਐ।
ਉਹ ਤਾਂ ਚਾਚੀ ਮੈਂ ਤੁਹਾਡੀ ਗੱਲ ਗਈ। ਚੱਲ ਕੋਈ ਗੱਲ ਨਹੀਂ ਚਾਚੀ, ਫੜਾ ਦਿਆ ਕਰੂੰਗੀ, ਬਸ ਖੁਸ਼।
ਹਾਂ, ਬਸ ਖੁਸ਼ੀ ਆ ਮੈਂ ਤਾਂ, ਖੁਸ਼ ਤਾਂ ਭਾਈ ਉਹੀ ਗੱਲ ਇਹ ਜਿਹੜਾ ਮੈਂ ਖੁਸ਼ੀ ਨੂੰ ਕਰਦੀ ਆ ਕਿ ਕੋਈ ਮੇਰੀ ਆਪਦੀ ਨਹੀਂ, ਮੈਂ ਤਾਂ ਆਪਦੇ ਪੁੱਤ ਦੀ ਖਾਤਰ ਕਰਦੀ ਆਂ।
ਬਾਕੀ ਕੋਈ ਨਾ, ਵੀਰੇ ਦਾ ਜਿਹੜਾ ਦੇਣਾ ਲੈਣਾ ਕਰਜ਼ਾ ਚੜਿਆ, ਮੈਂ ਤਾਂ ਕਹਿੰਦੀ ਉਹ ਉਤਰ ਜੇ ਛੇਤੀ ਤੋਂ ਛੇਤੀ।
ਬਸ ਉਹੀ ਗੱਲ ਕਹਿਣੀ ਆ ਪੁੱਤ, ਰਲ ਕੇ ਉਹਦੇ ਨਾਲ ਉਹ ਲਹਾ ਦੇ ਜਿਹੜੇ ਚਾਰ ਪੈਸੇ ਚੜੇ ਨੇਗੇ।
ਕੋਈ ਗੱਲ ਨਹੀਂ ਚਾਚੀ, ਮੈਂ ਹੁਣ ਜੇ ਮੇਰੀ ਤਨਖਾਹ ਹੋਊਗੀ ਨਾ, ਮੈਂ ਤੁਹਾਨੂੰ ਫੜਾ ਜੂੰਗੀ।
ਠੀਕ ਹੈ ਨਾ? ਹਾਂ, ਬਸ ਕਿਸੇ ਨੂੰ ਦੱਸੀ ਨਾ, ਕਿਸੇ ਲਾਡੀ ਨੂੰ ਨਾ ਪੁੱਛੀ, ਕਿਸੇ ਨੂੰ ਨਾ ਪੁੱਛੀ। ਜੇ ਤਾਂ ਲਾਡੀ ਨੂੰ ਦੱਸਤਾ, ਫੱਟ ਦੇਣੇ ਜਵਾਬ ਦੇ ਦੂ, ਨਾਲੇ ਮੇਰੇ ਨਾਲ ਲੜਕੂਗਾ।
ਨਹੀਂ ਨਹੀਂ, ਤੁਸੀਂ ਵੀ ਨਾ ਦੱਸਿਓ ਵੀ ਮੈਂ ਤੁਹਾਨੂੰ ਫੜਾ ਕੇ ਗਈ ਹਾਂ।
ਨਾ, ਮੈਂ ਨਹੀਂ ਦੱਸਦੀ ਹੈਗੀ।
ਹਾਂ, ਫਿਰ ਵੀਰਾ ਮੈਨੂੰ ਫੋਨ ਕਰਕੇ ਬਹਿ ਜਾਊਗਾ।
ਨਾ ਨਾ ਨਾ, ਮੈਂ ਨਹੀਂ ਦੱਸਦੀ ਹੈਗੀ, ਤੂੰ ਪੈਸੇ ਫੜਾ ਦੇ ਮੈਨੂੰ, ਚੰਗਾ?
ਚੰਗਾ, ਮੈਂ ਚਾਹ ਬਣਾ ਕੇ ਲਿਆਵਾਂ ਹੁਣ?
ਅੱਜ ਹਾਂ, ਬਣਾ ਲਿਆ।
ਠੀਕ ਹੈ।
ਬਣਾ ਲਿਆ ਘੁੱਟ, ਦੋ ਜਾਣੀਆਂ ਬੈਠ ਕੇ ਪੀ ਲਾਂਗੇ ਆਪਾਂ।
ਠੀਕ ਹੈ ਚਾਚੀ।
ਆਹ ਬਣੀ ਗੱਲ ਹੁਣ। ਲੈ, ਇਹ ਤਾਂ ਮੰਨ ਗਈ, ਤੇ ਮੰਨੇ ਵੀ ਕਿਉਂ ਨਾ, ਤੇ ਜਦੋਂ ਮਨਾਉਣ ਮੈਂ ਬੈਠੀ ਸੀ, ਬਣ ਗਈ ਗੱਲ। ਹੁਣ ਤਾਂ ਅੱਧੀ ਤਨਖਾਹ ਮੈਨੂੰ ਲਿਆ ਕੇ ਫੜਾਇਆ ਕਰੂ, ਤੇ ਲਾਡੀ ਨੂੰ ਕਿਹਨੇ ਦੱਸਣਾ, ਤੇ ਅਸੀਂ ਤਾਂ ਮੌਜਾਂ ਕਰਾਂਗੇ। ਆਹ ਬਣ ਗਈ ਗੱਲ।
ਅੱਧੇ ਡੱਬੇ ਤਾਂ ਹੋ ਗਏ ਸਾਫ਼, ਬਾਹਲੇ ਗੰਦੇ ਜਿਹੇ ਹੋਏ ਪਏ ਸੀ।
ਕੁੜੇ, ਕੀ ਕਰੀ ਜਾਂਦੀ ਆਂ ਤੂੰ ਆਹ?
ਚਾਚੀ, ਮੈਂ ਨਾ ਡੱਬੇ 'ਚ ਬਾਹਲੇ ਗੰਦੇ ਹੋਏ ਪਏ ਸੀਗੇ, ਆਹ ਇੱਥੋਂ ਆਹ ਤਾਂ ਕਰਤੇ, ਹੁਣ ਆਹ ਇੱਧਰਲੇ ਰਹਿ ਗਏ, ਹੁਣ ਇੱਕ ਇੱਕ ਦੋ ਦੋ ਤਾਰ ਕੇ ਕਰੀ ਜਾਂਦੀ ਹਾਂ।
ਨਹੀਂ, ਬਸ ਕਰ, ਰਹਿਣ ਦੇ ਤੂੰ, ਇਹ ਡੱਬੇ ਤਾਂ ਆਪੇ ਸਾਫ਼ ਹੁੰਦੇ ਰਹਿਣਗੇ। ਤੂੰ ਉਹੀ ਗੱਲ ਦੋ ਦਿਨ ਆਈ ਆਂ, ਆਰਾਮ ਕਰ ਲੈ ਕੁੜੇ।
ਕਿਉਂ? ਲੈ ਚਾਚੀ, ਫੇਰ ਕੀ ਹੁੰਦਾ ਹੈ? ਕੰਮ ਤਾਂ ਹੁਣ ਕਰਨੀ ਹੈ, ਜੇ ਇੱਥੇ ਆ ਗਈ ਤਾਂ ਇਹਦਾ ਮਤਲਬ ਐ ਥੋੜੇ ਕਿ ਕੰਮ ਹੀ ਨਹੀਂ ਕਰਨੇ।
ਓਹੋ, ਤੂੰ ਰਹਿਣ ਦੇ, ਮੈਂ ਤੈਨੂੰ ਕਿਹਾ ਤਾਂ ਸਾਫ਼ ਕਰਕੇ ਧਰੇ ਹੋਏ ਸੀ ਮਨਿੰਦਰ ਨੇ।
ਆਹ ਦੇਖੋ, ਰੇਤਾ ਜਿਹਾ ਲੱਗਿਆ ਪਿਆ ਹੁਣ, ਚਲ ਉਹ ਤਾਂ ਸਾਫ਼ ਕਰਤੇ ਹੁਣ ਭਾਬੀ ਨੇ।
ਤੈਨੂੰ ਤਾਂ ਵਹਿਮ ਵਾਲਾ ਭਾਈ, ਤੈਨੂੰ ਤਾਂ ਉਹੀ ਗੱਲ ਘਰ 'ਚ ਮਾੜਾ ਜਿਹਾ ਰੇਤਾ ਤੇ ਤੋਂ ਜਰੀ ਨਹੀਂ ਜਾਂਦਾ ਹੈਗਾ, ਜੇ ਮਾੜਾ ਮੋਟਾ ਉਹੀ ਗੱਲ ਡੱਬਿਆਂ ਤੇ ਚੜ ਜਾਂਦਾ।
ਮੈਨੂੰ ਪਤਾ। ਪਤਾ ਕੀ ਹੈ ਚਾਚੀ, ਵਿਹਲੇ ਬੈ ਕੇ ਨਾ ਜੀ ਜਿਹਾ ਨਹੀਂ ਲੱਗਦਾ, ਕੀ ਕਰਾਂ ਹੁਣ ਵਿਹਲੀ ਬੈਠੀ ਵੀ।
ਚੱਲ ਕੋਈ ਨਾ, ਕੁਛ ਨਹੀਂ ਹੁੰਦਾ, ਆ 2-3 ਦਿਨ ਐ ਇੱਥੇ ਹੈਗੀ ਆ ਤੇ ਆਰਾਮ ਕਰ ਲੇਗੀ। ਜਦੋਂ ਸਹੁਰੇ ਵਾਗੀ ਭਾਈ, ਉੱਥੇ ਤੈਨੂੰ ਕਿਹਨੇ ਬਹਾਉਣਾ ਹੈਗਾ, ਤੇ ਸਾਰੇ ਕੰਮੇ ਕਰਨੇ ਨੇ ਉੱਥੇ ਤਾਂ।
ਉੱਥੇ ਤਾਂ ਨਾ ਮੇਰੀ ਸੱਸ ਹੈਗੀ, ਨਾਲ ਕਰਾ ਦਿੰਦੀ ਹੁੰਦੀ ਆ, ਮੈਨੂੰ ਤਾਂ ਕੁਛ ਕਰਨ ਨਹੀਂ ਦਿੰਦੀ, ਉੱਥੇ ਵੀ ਆਹੀ ਆ।
ਨਹੀਂ, ਹਜੇ ਤੂੰ ਨਵੀਂ ਨਵੀਂ ਵਿਆਹੀ ਆ ਧੀਏ, ਹਜੇ ਤੈਨੂੰ ਨਹੀਂ ਪਤਾ ਹੈਗਾ, ਹਜੇ ਤੂੰ ਸੱਸ ਵਾਲੇ ਰੂਪ ਦੇਖੇ ਨਹੀਂ ਹੈਗੇ, ਤੇ ਸੱਸ ਦੇ ਨਾਲ ਨਾ ਦੋ ਸੱਸੇ ਲੱਗਦੇ ਨੇ। ਹੈਂ?
ਚਲੋ ਕੋਈ ਗੱਲ ਨਹੀਂ।
ਤੇ ਮੈਂ ਤੈਨੂੰ ਐਂ ਕਹਿੰਦੀ ਆ ਕਿ ਤੇ ਬਾਹਲੀ ਉਹੀ ਗੱਲ ਮਿੱਠੀ ਪਿਆਰੀ ਜੀ ਵੀ ਨਾ, ਬਾਹਲੀ ਵੀ ਨਾ ਰਹੀਂ ਉਹਦੇ ਨਾਲ, ਉਹੀ ਗੱਲ ਫਿਰ ਸਿਰ ਤੇ ਨੱਚ ਜਾਂਦੀਆਂ ਨੇ ਕਿ ਸੱਸਾਂ ਮਾੜਾ ਮੋਟਾ ਜੁੱਤੀ ਥੱਲੀ ਰੱਖੇ।
ਕੋਈ ਨਾ ਚਾਚੀ, ਜੇ ਬੋਲੂਗੀ ਵੀ ਕਾਹਦਾ ਗੁੱਸਾ, ਮਾਵਾਂ ਵਰਗੀ ਹੈਗੀ ਆ ਵਿਚਾਰੀ।
ਹਾਂ ਹਾਂ, ਆਹੋ, ਹਾਂ ਹਾਂ, ਚੱਲ ਕੋਈ ਨਾ। ਤੇ ਮੈਂ ਤੈਨੂੰ ਐਂ ਕਹਿੰਦੀ ਵੀ ਤੂੰ ਆਰਾਮ ਕਰ ਲੈ, ਤੇ ਰੋਟੀ ਖਾ ਲਈ ਤੀ ਤੈਂ?
ਮੈਂ ਤਾਂ ਖਾ ਲਈ ਸੀ ਰੋਟੀ, ਆਰਾਮ ਕਰਕੇ ਹੀ ਆਈ ਆ, ਤਾਂ ਹੀ ਮੈਂ ਉੱਥੋਂ ਉੱਠ ਕੇ ਬੈੱਡ ਤੋਂ ਇੱਧਰ ਆ ਗਈ, ਮੈਂ ਕਿਹਾ ਦੇਖ ਲੈ ਚੱਲ ਡੱਬੇ ਵੀ ਸਾਫ਼ ਕਰ ਲੈਣੇ ਆ।
ਹੱਥ ਨਹੀਂ ਟਿਕਦੇ ਭਾਈ ਤੇਰੇ, ਵੱਡੀ ਗੱਲ ਤਾਂ ਬਸ ਇਹੀ ਆ, ਤੇਰੇ ਹੱਥ ਨਹੀਂ ਟਿਕਦੇ, ਕਿਤੇ ਇੱਧਰ ਠੋਰਾ ਠਾਰੀ ਕਰਨ ਲੱਗ ਗਈ, ਕਿਤੇ ਇੱਧਰ ਲੱਗ ਗਈ।
ਹਜੇ ਤਾਂ
ਅੱਜ ਮੈਨੂੰ ਲੱਗਦਾ ਭਾਂਡੇ ਚਿਣਨ ਕਣੀ ਹੋ ਰਹੀ ਹਨਾ, ਇਹ ਮੈਂ ਆਪੇ ਚਿਣ ਲੂੰਗੀ, ਤੂੰ ਬਹਿ ਜਾ ਜਾ।
ਹਾਂ, ਤੁਸੀਂ ਕਿੱਥੋਂ ਕੰਮ ਕਰੋਗੇ?
ਕਰ ਲੂੰ ਪੁੱਤ, ਮੈਂ ਵੀ ਕਿੰਨਾ ਕਾ ਘਰ ਦੀ ਕੰਮ ਨੇਗੇ ਆਪਣੇ, ਹੋਰ ਕੰਮ ਕਿੰਨੇ ਕਿੰਨੇ ਕਿਹੜਾ ਡੰਗਰਾਂ ਪਸ਼ੂਆਂ ਦਾ ਵੀ ਭਾਈ ਮੈਂ ਗੋਹਾ ਕੂੜਾ ਸਿੱਟ ਕੇ ਆਉਣਾਗਾ।
ਤੁਹਾਨੂੰ ਕਿਵੇਂ ਪਤਾ ਲੱਗ ਗਿਆ ਵੀ ਫਿਰ ਰਸੋਈ ਚ ਆ ਗਈ? ਤੁਸੀਂ ਤਾਂ ਸੁੱਤੇ ਪਏ ਸੀ।
ਉਹ ਮੇਰੀ ਅੱਖ ਖੁੱਲ ਗਈ, ਮੈਂ ਆਖਿਆ ਹਰਪ੍ਰੀਤ ਪਈ ਤਾਂ ਉਰੀ ਸੀ, ਗਈ ਕਿੱਧਰ? ਮੈਂ ਕਿਹਾ ਤਾਂ ਉੱਠ ਕੇ ਜਦੋਂ ਮੈਂ ਦੇਖਿਆ ਇੱਥੇ ਲੱਗੀ ਪਈ ਡੱਬਿਆਂ ਨੂੰ ਚਿੰਬੜੀ ਪਈ ਆ, ਦੇਖ ਲੈ।
ਤੁਹਾਡੇ ਤੋਂ ਤਾਂ ਨਾ ਪਿਆ ਨਹੀਂ ਜਾਂਦਾ, ਨਾਲੇ ਮੈਂ ਵਧੀਆ ਖੜਕਾ ਕੁਛ ਨਹੀਂ ਕੀਤਾ, ਹੌਲੀ ਹੌਲੀ ਕੰਮ ਕਰੀ ਜਾਂਦੀ ਆ ਆਪਦਾ।
ਚੱਲ ਕੋਈ ਨਾ ਪੁੱਤ, ਆਰਾਮ ਕਰ ਲੈ ਤੂੰ, ਆ ਦੋ ਦਿਨਾਂ ਨੂੰ ਵਗ ਜਾਏਂਗੀ। ਚੱਲ ਭਾਈ ਉੱਥੇ ਕੰਮ ਹੀ ਕਰਨੇ ਨੇ। ਹੁਣ ਮੈਂ ਤਾਂ ਉਹੀ ਗੱਲ ਭਾਈ ਫਿਰ ਹੈਗੀ ਤਾਂ ਚਾਹੇ ਮੈਂ ਚਾਚੀ ਹੋਈ ਆ, ਫੇਰ ਵੀ ਮੈਂ ਤੇਰੀ ਮਾਮਾ ਵਾਂਗੂ ਪੁੱਤ ਤੈਨੂੰ ਪਾਲਿਆ, ਮੈਨੂੰ ਫੇਰ ਵੀ ਤੇਰਾ ਤਰਸ ਆਉਂਦਾਗਾ। ਹੈਂ ਵੀ ਉਹੀ ਗੱਲ ਪੁੱਤ, ਸਹੁਰੇ ਕੰਮ ਹੀ ਕਰਨੇ ਨੇ ਤਾਂ ਚੱਲ ਦੋ ਚਾਰ ਦਿਨ ਕੁੜੀ ਆਈ ਹੈਗੀ, ਉਹਨੂੰ ਇੱਥੇ ਤਾਂ ਆਰਾਮ ਕਰਨ ਦੇ। ਹੈਂ ਹਾਂ, ਜਾਂ ਕੋਈ ਨਾ ਪੁੱਤ, ਪੈ ਜਾ ਤੂੰ। ਪੈ ਜਾ, ਕਰ ਲੈ ਆਰਾਮ।
ਠੀਕ ਹੈ ਚਾਚੀ। ਆ ਜਾਓ ਬਸ ਤੁਸੀਂ ਵੀ ਫਿਰ।
ਕੋਈ ਨਾ ਕੋਈ ਨਾ, ਆਉਣੀ ਆ। ਨਾ, ਖਰਾਉਂਦੀ ਸੀ ਇਹਨੂੰ ਰਾਮ ਮੇਰੀ ਜੁੱਤੀ। ਨਹੀਂ, ਇਹ ਤਾਂ ਜਿਹੜੇ ਲਾਲਚ ਨੂੰ ਕਰਦੀ ਆ ਉਸੇ ਨੂੰ ਕਰਦੀ ਆ। ਤੇਰੀ ਤਨਖਾਹ ਜੋ ਲੈਣੀ ਹੈਗੀ ਮੈਂ, ਜੇ ਤੇਰੇ ਨਾਲ ਮਿੱਠੀ ਪਿਆਰੀ ਰਹੂੰਗੀ ਨਾ, ਫੇਰ ਹੀ ਪੈਸੇ ਦੇਵੇਂਗੀ ਤੂੰ ਮੈਨੂੰ, ਤੇ ਨਹੀਂ ਤਾਂ ਮੈਨੂੰ ਦੇਣੇ ਕੀ ਹੈ ਤੂੰ। ਬਸ ਕਿਹੜਾ ਤਨਖਾਹ ਹੱਥ ਦੇ ਵਿੱਚ ਆ ਜਾਵੇ ਮੇਰੇ, ਫੇਰ ਬਣੂਗੀ ਗੱਲ। ਨਾਲੇ ਇਹਨੇ ਇੰਨਾ ਕਿੰਨਾ ਕੁ ਉਰੇ ਆਉਣਾ ਗਾ, 2 ਦਿਨ ਆਊਗੀ, 4 ਦਿਨ ਆਊਗੀ, ਆਪਦਾ ਵਗ ਜੂਗੀ ਪਰਾਂ। ਨਾਲੇ ਹੁਣ ਮੈਂ ਇਹਦੀ ਅੱਡੀ ਨਹੀਂ ਲੰਘਣ ਦਿੰਦੀ ਉਰੇ। ਇੱਥੇ ਤਾਂ ਨਾ ਆਇਆ ਸੀ ਤਾਂ ਬਸ ਹੁਣ ਕਿਵੇਂ ਮਰਜ਼ੀ ਲਾਡੀ ਲੈ ਆਇਆ, ਪਰ ਹੁਣ ਨਹੀਂ ਲਿਆ ਸਕਦਾ ਇਹਨੂੰ, ਤੇ ਨਾ ਇਹਨੂੰ ਮੈਂ ਉਰੇ ਆਉਣ ਦੇਵਾਂ।